ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡਾਂ ਦਾ ਦੌਰਾ ਕਰ ਰਿਹਾ ਸੀ। ਕਈ ਥਾਂ ਜਿਹੜੇ ਹਲਕੇ ਦੇ ਵਿੱਚ ਡੁੰਮ ਵੱਜ ਜਾਂਦੇ ਆ, ਮੈਂ ਉੱਥੇ ਆਪ ਦੇਖਣ ਵਾਸਤੇ ਗਿਆ ਸੀ। ਅੱਜ ਮੈਂ ਨਹਿਰਾਂ ਦੇ ਵਿਚਾਲੇ ਖੜਾ। ਇਸ ਪਾਸੇ ਸਾਡੇ ਰਾਜਸਥਾਨ ਫੀਡਰ ਆ, ਇਸ ਪਾਸੇ ਸਾਡੇ ਸਰਹੰਦ ਫੀਡਰ ਆ। ਦੋਨਾਂ ਦੀ ਪਰੜੀ ਦੇ ਵਿਚਾਲ ਤੇ ਅਸੀਂ ਇਹ ਦੇਖ ਰਹੇ ਹਾਂ ਤੇ ਬੜਾ ਪੰਜਾਬ ਦੇ ਉੱਤੇ ਬੜਾ ਭਾਰੀ ਕਸ਼ਟ ਆਇਆ, ਬੜੀ ਪਰਮਾਤਮਾ ਦੀ ਕਰੋਪੀ ਆਈ ਹੈ। ਮੈਂ ਦੇਖ ਰਿਹਾ ਰੋਜ਼ ਕਿੰਨੇ ਪਸ਼ੂ ਆਪਣੇ ਰੁੜ ਗਏ, ਕਿੰਨੇ ਬੰਦੇ ਰੁੜ ਗਏ, ਕਿੰਨੇ ਘਰ ਢਹਿ ਗਏ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਲੋਕ ਧਾਹਾਂ ਮਾਰ ਰਹੇ ਆ। ਬੜਾ ਮਨ ਦੁਖੀ ਹੁੰਦਾ। ਤੇ ਚਲੋ ਪਰਮਾਤਮਾ ਦਾ ਲੱਖ ਲੱਖ ਆਪਾਂ ਇਹ ਗਿੱਦੜਬਾਹੇ ਹਲਕੇ ਵਾਲੇ, ਆਪਣੇ ਏਰੀਏ ਵਾਲੇ ਸਾਰੇ ਆਪਾਂ ਸ਼ੁਕਰ ਕਰਦੇ ਹਾਂ ਕਿ ਸਾਡੇ ਏਰੀਏ 'ਚ ਹਜੇ ਥੋੜਾ ਜਿਹਾ ਬਚਾਅ। ਇਸ ਕਰਕੇ ਇੱਕ ਮਨ ਦੇ ਵਿੱਚ ਇੱਕ ਖਿਆਲ ਆਇਆ, ਇੱਕ ਫੁਰਨਾ ਆਇਆ ਕਿ ਤੁਹਾਡੇ ਸਾਰਿਆਂ ਨਾਲ ਇੱਕ ਰਾਏ ਕਰੀਏ, ਕਿਉਂਕਿ ਤੁਹਾਡੇ ਨਾਲ ਰਾਏ ਕਰੇ ਤੋਂ ਬਿਨਾਂ, ਤੁਹਾਡੇ ਨਾਲ ਗੱਲ ਕਰੇ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਮੇਰੀ ਤਾਂ ਡੋਰ ਹੀ ਤੁਹਾਡੇ ਹੱਥ 'ਚ ਆ। ਸੋ ਇੱਕ ਖਿਆਲ ਆਇਆ ਕਿ ਦੇਖੋ ਹੁਣ ਹੜ੍ਹ ਬਹੁਤ ਜ਼ਿਆਦਾ ਆਏ ਵੇ ਆ, ਪਾਣੀ ਦਸ ਦਸ ਫੁੱਟ ਪਿੰਡਾਂ ਦੇ ਵਿੱਚ ਫਿਰਦਾ ਔਰ ਪ੍ਰਸ਼ਾਸਨ ਵੀ ਬੜਾ ਕੰਟਰੋਲ ਕਰ ਰਹੇ ਆ, ਬੜੀਆਂ ਸੰਸਥਾਵਾਂ ਲੱਗੀਆਂ ਵੀਆਂ, ਬੜੇ ਲੋਕ ਆਪ ਮੁਹਾਰੇ ਵੀ ਬੜੀ ਹਿੰਮਤ ਕਰ ਰਹੇ ਆ, ਲੰਗਰ ਵੀ ਪਹੁੰਚਾ ਰਹੇ ਆ, ਪਸ਼ੂਆਂ ਦਾ ਚਾਰਾ ਵੀ ਬਹੁਤ ਜਾ ਰਿਹਾ, ਸਭ ਕੁਝ ਉੱਥੇ ਜਿੰਨੀ ਕੁ ਹੋ ਸਕੇ ਮੈਡੀਕਲ ਏਡ ਵੀ ਪਹੁੰਚੀ ਵੀ ਆ। ਮੇਰੇ ਬੈਠੇ ਦੇ ਇੱਕ ਖਿਆਲ ਆਇਆ ਮਨ ਦੇ ਵਿੱਚ ਵੀ ਹੁਣ ਤਾਂ ਸਾਰੇ ਜਣੇ ਹੈਲਪ ਵਾਸਤੇ ਗਏ ਵੇ ਆ, ਪਰ ਜਦੋਂ ਇਹ ਪਾਣੀ ਇੱਕਦਮ ਸਾਫ਼ ਹੋ ਗਿਆ, ਨਿਕਲ ਗਿਆ, ਇੱਕ ਜ਼ਿੰਦਗੀ ਨਾਰਮਲ ਹੋ ਗਈ, ਆਮ ਵਾਂਗੂ ਚੱਲ ਪਈ, ਖੇਤਾਂ ਚੋਂ ਘਰਾਂ ਚੋਂ ਪਾਣੀ ਨਿਕਲ ਗਿਆ, ਅਸਲ ਜ਼ਰੂਰਤ ਉਦੋਂ ਪੈਣੀ ਆ ਇਹਨਾਂ ਨੂੰ ਆਪਣੀ ਮਦਦ ਦੀ। ਸੋ ਮੈਂ ਇੱਕ ਇਹ ਰਾਏ ਕਰਨ ਵਾਸਤੇ ਤੁਹਾਡੇ ਨਾਲ ਫੋਨ ਕੀਤਾ ਵੀ ਜੇ ਤੁਹਾਡੀ ਇਜਾਜ਼ਤ ਸਾਰਿਆਂ ਦੀ ਹੋਵੇ ਤਾਂ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ ਕਿ ਆਪਾਂ ਇੱਕ ਅਕਾਊਂਟ ਖੋਲੀਏ ਜਿਹਨੂੰ ਮੈਂ ਖੁਦ ਆਪਰੇਟ ਕਰੂੰਗਾ ਔਰ ਮੈਂ ਖੁਦ ਮੋਨੀਟਰ ਕਰੂੰਗਾ, ਵੀ ਤਾਂ ਕਿ ਤੁਹਾਡਾ ਇੱਕ ਇੱਕ ਪੈਸਾ ਜਿਹੜਾ ਵੀ ਤੁਸੀਂ ਉਸ ਬੈਂਕ ਅਕਾਊਂਟ ਦੇ ਵਿੱਚ ਪਾਓ ਉਹਦਾ ਹਿਸਾਬ ਹੋਵੇ, ਉੱਥੇ ਪੈਸਾ ਵਰਤਿਆ ਜਾਵੇ, ਤਾਂ ਕਿ ਜਿਹੜੇ ਖੇਤਾਂ 'ਚ ਪਾਣੀ ਆਇਆ ਹੋਵੇ ਉਹਨਾਂ ਜ਼ਿਮੀਂਦਾਰਾਂ ਨੂੰ ਆਪਾਂ ਖੜੇ ਕਰ ਸਕੀਏ ਉਹਨਾਂ ਦੀ ਮਦਦ ਕਰਕੇ। ਜਿਨ੍ਹਾਂ ਦਾ ਕੋਈ ਰਹਿਣ ਬਸੇਰਾ ਰੁੜ ਗਿਆ ਉੱਥੇ ਆਪਾਂ ਉਹਨਾਂ ਨੂੰ ਫੰਡਿੰਗ ਕਰਕੇ, ਉਹਨਾਂ ਨੂੰ ਪੈਸੇ ਦੇ ਕੇ ਆਪਾਂ ਖੜੇ ਕਰ ਸਕੀਏ। ਮੇਰੀ ਇੱਛਾ ਦਿਲੋਂ ਇਹ ਆ ਵੀ ਆਪਾਂ ਗਿੱਦੜਬਾਹੇ ਹਲਕੇ ਵਾਲੇ ਸਾਰੇ ਜਣੇ ਰਲ ਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਇਹਦੇ 'ਚ ਚਾਹੇ ਕੋਈ ਮੇਰਾ ਭਰਾ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ, ਚਾਹੇ ਸਾਡੇ ਨਾਲ ਆਮ ਆਦਮੀ ਪਾਰਟੀ 'ਚ ਆ, ਚਾਹੇ ਸ਼੍ਰੋਮਣੀ ਅਕਾਲੀ ਦਲ 'ਚ ਆ, ਚਾਹੇ ਬੀਜੇਪੀ 'ਚ, ਚਾਹੇ ਕੋਈ ਵੀ ਏਬੀਸੀ ਪਾਰਟੀ 'ਚ ਆ, ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਆ ਕਿ ਦੇਖੋ, ਆਪਾਂ ਇੱਕ ਅਕਾਊਂਟ ਖੁਲਾ ਕੇ ਸਭ ਤੋਂ ਪਹਿਲਾਂ ਤਾਂ ਆਪਾਂ ਸੌ ਦੋ ਸੌ ਰੁਪਈਆ ਜਿੰਨਾ ਵੀ ਤੁਸੀਂ ਸੁਜੈਸਟ ਕਰੋਗੇ, ਮੇਰਾ ਇਰਾਦਾ ਤਾਂ ਪੰਜ ਸੌ ਰੁਪਈਆ ਦੇਣ ਦਾ ਸੀ ਇੱਕ ਕਿੱਲੇ ਦੇ ਮਗਰ, ਵੀ ਆਪਾਂ ਪੰਜ ਸੌ ਰੁਪਏ ਦੇ ਹਿਸਾਬ ਨਾਲ ਇੱਕ ਕਿੱਲੇ ਦੇ ਮਗਰ ਆਪਾਂ ਸਾਰੇ ਜਣੇ ਰਲ ਕੇ ਫੰਡ ਇਕੱਠਾ ਕਰ ਲਈਏ। ਉਦੋਂ ਬਾਅਦ ਉਹਦੇ ਥੱਲੇ ਇੱਕ ਪੰਜ ਮੈਂਬਰੀ ਮੈਂ ਕਮੇਟੀ ਬਣਾਉਂਗਾ, ਉਹਦੇ ਉੱਪਰ ਮੈਂ ਬੈਠੂੰਗਾ। ਉਹ ਪੰਜ ਮੈਂਬਰੀ ਕਮੇਟੀ ਆਪਾਂ ਪਿੰਡਾਂ ਦੇ ਵਿੱਚ ਭੇਜਿਆ ਕਰਾਂਗੇ ਸਰਵੇ ਕਰਨ ਵਾਸਤੇ। ਉਦੋਂ ਬਾਅਦ ਖੁਦ ਮੋਨੀਟਰ ਕਰਿਆ ਕਰਾਂਗੇ, ਜਾ ਕੇ ਆਪਾਂ ਸਾਰੇ ਚੈੱਕ ਵੱਟ ਕੇ ਆਇਆ ਕਰਾਂਗੇ, ਜਿਹਨੂੰ ਜਿਸ ਚੀਜ਼ ਦੀ ਜ਼ਰੂਰਤ ਆ, ਕੋਈ ਕਿਸੇ ਨੂੰ ਕੱਪੜੇ ਲੀੜੇ ਦੀ, ਕਿਸੇ ਨੂੰ ਡੀਜ਼ਲ ਦੀ, ਕਿਸੇ ਨੂੰ ਖੇਤ ਰੁੜ ਗਏ ਉਹਨਾਂ ਦੇ ਖੇਤ ਕਿਵੇਂ ਬਹਾਲ ਕਰਾਉਣੇ ਆ। ਕੋਈ ਅੱਠ ਦਸ ਪਿੰਡ ਆਪਾਂ ਇੱਕ ਹਲਕੇ ਦੇ ਜਿਹੜੇ ਵੀ ਇਹ ਤੁਸੀਂ ਕਹੋਗੇ ਆਪਾਂ ਗੋਦ ਲੈ ਕੇ ਤੇ ਉਹਨਾਂ ਦੀ ਮਦਦ ਕਰੀਏ, ਤਾਂ ਕਿ ਉਹਨਾਂ ਦਾ ਜਨਜੀਵਨ ਜਿਹੜਾ ਹੁਣ ਅੱਜ ਬਿਲਕੁਲ ਠੱਪ ਹੋ ਗਿਆ, ਇੱਕ ਤਰ੍ਹਾਂ ਦੇ ਆਪਣਾ ਹਾਸ਼ੀਏ ਤੇ ਆ ਗਏ, ਉਹਨਾਂ ਨੂੰ ਆਪਾਂ ਦੁਬਾਰਾ ਰਿਵਾਈਵ ਕਰ ਸਕੀਏ। ਸੋ ਇਹ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ। ਮੈਂ ਉਮੀਦ ਕਰੂੰਗਾ ਤੁਹਾਡੀ ਸਲਾਹ ਨੂੰ ਉਡੀਕਦਾ ਹੋਇਆ ਕਿ ਤੁਸੀਂ ਮੇਰਾ ਸਾਥ ਦਿਓਗੇ। ਆਪਾਂ ਵੱਧ ਚੜ੍ਹ ਕੇ ਜਿੰਨਾ ਹੋ ਸਕਿਆ ਇਹਨਾਂ ਦੀ ਆਪਾਂ ਮਦਦ ਕਰੀਏ, ਇਹਨਾਂ ਨੂੰ ਇਸ ਚੋਂ ਜਿਹੜੀ ਇਹ ਪਰਮਾਤਮਾ ਦੀ ਕਰੋਪੀ ਆਈ ਆ ਇਹਦੇ ਚੋਂ ਆਪਾਂ ਕੱਢ ਸਕੀਏ। ਛੋਟੇ ਛੋਟੇ ਬੱਚਿਆਂ ਨੂੰ ਵੇਖ ਕੇ ਬੜਾ ਤਰਸ ਆਉਂਦਾ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੇ ਨੌਜਵਾਨ ਸਾਥੀ ਬੜਾ ਜੂਝ ਰਹੇ ਆ। ਸੋ ਉਮੀਦ ਕਰਦਾ ਕਿ ਤੁਸੀਂ ਮੇਰਾ ਇਸ ਸ਼ੁਭ ਕਾਰਜ ਦੇ ਵਿੱਚ ਸਾਥ ਦਿਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।